जब भी कोई बड़ा पेड़ गिरता है तो धरती थोड़ी हिलती है।
As far as mistakes of the Congress Party are concerned, uh, a lot of those mistakes happened when I was not there. But I'm more than happy to take responsibility for everything that the Congress Party has ever done wrong in its history.
ਪਰ ਜਿਵੇਂ ਹੀ ਆਜ਼ਾਦੀ ਆਉਂਦੀ ਹੈ, ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ, vallabhbhaipatel ਆਪਣੀ ਦਿੱਤੀ ਹੋਈ ਜ਼ੁਬਾਨ ਤੋਂ ਜਾਂ ਕੀਤੇ ਹੋਏ ਕੌਲ ਕਰਾਰਾਂ ਤੋਂ, ਵਾਅਦਿਆਂ ਤੋਂ ਮੁੱਕਰ ਜਾਂਦੇ ਨੇ। ਦੇਸ਼ ਆਜ਼ਾਦ ਹੁੰਦਾ ਸੰਨ ਉੱਨੀ ਸੌ ਅਠਤਾਲੀ ਦੇ ਵਿੱਚ ਮਾਸਟਰ ਤਾਰਾ ਸਿੰਘ ਜੀ ਰੋਸ ਪ੍ਰਦਰਸ਼ਨ ਕਰਦੇ ਨੇ, ਜਿਹੜਾ ਆਜ਼ਾਦੀ ਤੋਂ ਬਾਅਦ ਪਹਿਲਾ ਦੇਸ਼ ਆਜ਼ਾਦ ਮੁਲਕ ਦੇ ਵਿੱਚ ਸਿੱਖ ਆਪਣਾ ਪ੍ਰਦਰਸ਼ਨ ਕਰਦੇ ਨੇ, ਰੋਸ ਪ੍ਰਦਰਸ਼ਨ। ਨਹਿਰੂ ਖਾਨਦਾਨ ਦਾ ਸਿੱਖਾਂ ਨਾਲ ਹੁਣ ਤੱਕ ਦਾ ਸਫ਼ਰ। ਜਿਹੜੇ ਗਦਰ ਪਾਰਟੀ ਦੇ ਮੁਖੀ ਨੇ ਬਾਬਾ ਸੋਹਣ ਸਿੰਘ ਭਕਨਾ, ਜਿਨ੍ਹਾਂ ਦਾ ਵੱਡਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਯੋਗਦਾਨ ਰਿਹਾ, ਉਹਨਾਂ ਨੂੰ ਵੀ ਹਕੂਮਤ, ਭਾਰਤੀ ਹਕੂਮਤ, ਆਜ਼ਾਦ ਦੇਸ਼ ਦੀ ਹਕੂਮਤ ਕੈਦ ਕਰ ਲੈਂਦੀ ਆ ਉੱਨੀ ਸੌ ਅਠਤਾਲੀ ਦੇ ਵਿੱਚ। ਨਹਿਰੂ ਖਾਨਦਾਨ ਦਾ ਸਿੱਖਾਂ ਨਾਲ ਹੁਣ ਤੱਕ ਦਾ ਸਫ਼ਰ, ਵਿਸ਼ਵਾਸਘਾਤ, ਦੁਸ਼ਮਣੀ, ਕਮੀਨਗੀ ਅਤੇ ਸੁਲ੍ਹਾ ਸਫਾਈ ਦਾ ਸਫ਼ਰ। ਕੀ ਇਹ ਸੱਚਮੁੱਚ ਹੀ ਨਹਿਰੂ ਪਰਿਵਾਰ ਦਿਲੋਂ ਪਛਤਾਵਾ ਕਰ ਰਿਹਾ ਜਾਂ ਸਿਆਸੀ ਡਰਾਮਾ? ਆਓ ਪੂਰੀ ਕਹਾਣੀ ਕੀ ਹੈ ਤੁਸੀਂ ਮੇਰੇ ਨਾਲ ਸਮਝੋ। ਜਿਵੇਂ ਕਿ ਆਪਾਂ ਜਾਣਦੇ ਹਾਂ, ਜਨਵਰੀ ਉੱਨੀ ਸੌ ਬਾਈ ਬਾਬਾ ਖੜਕ ਸਿੰਘ ਨੂੰ ਅੰਗਰੇਜ਼ ਹਕੂਮਤ ਚਾਬੀਆਂ ਸੌਂਪਦੀ ਹੈ ਦਰਬਾਰ ਸਾਹਿਬ ਦੇ ਤੋਸ਼ਖਾਨੇ ਦੀਆਂ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਲਈ ਮਹੰਤਾਂ ਤੋਂ ਸੰਘਰਸ਼ ਚੱਲਿਆ ਸੀ। ਤਾਂ ਉੱਨੀ ਸੌ ਬਾਈ ਦੇ ਵਿੱਚ ਅੰਗਰੇਜ਼ ਹਕੂਮਤ ਚਾਬੀਆਂ ਦੇ ਦਿੰਦੀ ਹੈ ਦਰਬਾਰ ਸਾਹਿਬ ਦੇ ਤੋਸ਼ਖਾਨੇ ਦੀਆਂ ਬਾਬਾ ਖੜਕ ਸਿੰਘ ਨੂੰ। ਇਹ ਸਿੱਖਾਂ ਦਾ ਨਿਰੋਲ ਧਾਰਮਿਕ ਮਸਲਾ ਸੀ, ਸਿੱਖਾਂ ਦੀ ਇਹ ਪਹਿਲੀ ਧਾਰਮਿਕ ਜਿੱਤ ਸੀ। ਪਰ ਉਸ ਵੇਲੇ ਮਹਾਤਮਾ ਗਾਂਧੀ ਇਸ ਨੂੰ ਆਜ਼ਾਦੀ ਦੀ ਪਹਿਲੀ ਜਿੱਤ ਵਜੋਂ ਇਸ ਲੜਾਈ ਨੂੰ ਕਰਾਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਇਹ ਆਜ਼ਾਦੀ ਦੀ ਪਹਿਲੀ ਲੜਾਈ ਦੇ ਵਿੱਚ ਸਾਡੀ ਜਿੱਤ ਹੋਈ ਆ। ਫਿਰ ਆਪਾਂ ਜਾਣਦੇ ਹਾਂ ਕਿ ਜਦੋਂ ਦੇਸ਼ ਆਜ਼ਾਦ ਹੋਣਾ ਹੁੰਦਾ, ਅੰਗਰੇਜ਼ ਹਕੂਮਤ ਜਾਂ ਉਸ ਸਮੇਂ ਦੀ ਜਿਹੜੀ ਭਾਰਤੀ ਲੀਡਰਸ਼ਿਪ ਸੀਗੀ, ਉਹ ਦੋ ਟੋਟੇ ਕਰਵਾ ਦਿੰਦੀ ਆ ਮੁਲਕ ਦੇ, ਇੱਕ ਪਾਕਿਸਤਾਨ ਔਰ ਇੱਕ ਹਿੰਦੁਸਤਾਨ। ਤੇ ਨਾਲ ਹੀ ਇਹ ਵੀ ਗੱਲ ਉਦੋਂ ਉੱਠਦੀ ਆ ਕਿ ਸਿੱਖ ਵੀ ਆਪਣਾ ਰਾਜ ਲੈਣ। ਪਰ ਉਸ ਵੇਲੇ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ, vallabhbhaipatel ਇਹ ਸਾਰੇ ਸਿੱਖਾਂ ਨਾਲ ਵਾਅਦਾ ਕਰਦੇ ਨੇ ਕਿ ਉਹਨਾਂ ਨੂੰ ਉਹਨਾਂ ਦਾ ਵੱਖਰਾ ਖਿੱਤਾ ਦਿੱਤਾ ਜਾਊਗਾ, ਉਹ ਇੱਕ ਆਜ਼ਾਦ ਹਸਤੀ ਵਾਂਗ ਇਸ ਦੇਸ਼ ਦੇ ਵਿੱਚ ਰਹਿਣਗੇ। ਪਰ ਜਿਵੇਂ ਹੀ ਆਜ਼ਾਦੀ ਆਉਂਦੀ ਹੈ ਤਾਂ ਇਹ ਸਾਰੇ ਆਪਣੀ ਦਿੱਤੀ ਹੋਈ ਜ਼ੁਬਾਨ ਤੋਂ ਜਾਂ ਕੀਤੇ ਹੋਏ ਕੌਲ ਕਰਾਰਾਂ ਤੋਂ, ਵਾਅਦਿਆਂ ਤੋਂ ਮੁੱਕਰ ਜਾਂਦੇ ਨੇ। ਇਹ ਹੁੰਦਾ ਹੈ ਪਹਿਲਾ ਸਿੱਖਾਂ ਦੇ ਨਾਲ ਵਿਸ਼ਵਾਸਘਾਤ। ਦੇਸ਼ ਆਜ਼ਾਦ ਹੁੰਦਾ ਸੰਨ ਉੱਨੀ ਸੌ ਅਠਤਾਲੀ ਦੇ ਵਿੱਚ ਮਾਸਟਰ ਤਾਰਾ ਸਿੰਘ ਜੀ ਰੋਸ ਪ੍ਰਦਰਸ਼ਨ ਕਰਦੇ ਨੇ, ਜਿਹੜਾ ਆਜ਼ਾਦੀ ਤੋਂ ਬਾਅਦ ਪਹਿਲਾ ਦੇਸ਼ ਆਜ਼ਾਦ ਮੁਲਕ ਦੇ ਵਿੱਚ ਸਿੱਖ ਆਪਣਾ ਪ੍ਰਦਰਸ਼ਨ ਕਰਦੇ ਨੇ, ਰੋਸ ਪ੍ਰਦਰਸ਼ਨ। ਤੇ ਇੰਨਾ ਹੀ ਨਹੀਂ, ਉੱਨੀ ਸੌ ਅਠਤਾਲੀ ਦੇ ਵਿੱਚ ਹੀ ਜਿਹੜੇ ਗਦਰ ਪਾਰਟੀ ਦੇ ਮੁਖੀ ਨੇ ਬਾਬਾ ਸੋਹਣ ਸਿੰਘ ਭਕਨਾ, ਜਿਨ੍ਹਾਂ ਦਾ ਵੱਡਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਯੋਗਦਾਨ ਰਿਹਾ, ਉਹਨਾਂ ਨੂੰ ਵੀ ਹਕੂਮਤ, ਭਾਰਤੀ ਹਕੂਮਤ, ਆਜ਼ਾਦ ਦੇਸ਼ ਦੀ ਹਕੂਮਤ ਕੈਦ ਕਰ ਲੈਂਦੀ ਆ ਉੱਨੀ ਸੌ ਅਠਤਾਲੀ ਦੇ ਵਿੱਚ। ਉਹ ਪਹਿਲੇ ਸਿੱਖ ਸੁਤੰਤਰ ਸੈਨੀ ਜਿਹਨੂੰ ਕਹਿੰਦੇ ਨੇ ਆਪਾਂ, ਉਹ ਕੈਦੀ ਬਣਦੇ ਨੇ। ਤੇ ਬਾਬਾ ਸੋਹਣ ਸਿੰਘ ਭਕਨਾ ਕਹਿੰਦੇ ਨੇ ਕਿ ਬੁਢਾਪੇ ਦਾ ਕੁੱਬ ਮੈਨੂੰ ਦੁਖੀ ਨਹੀਂ ਕਰਦਾ, ਪਰ ਮੇਰੀ ਹਕੂਮਤ ਨੇ ਹੀ ਮੈਨੂੰ ਫੜ ਕੇ ਅੰਦਰ ਦਿੱਤਾ, ਕਿਉਂਕਿ ਮੈਂ ਹੱਕਾਂ ਦੀ ਗੱਲ ਕਰਦਾ, ਗਰੀਬ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਉਹਨਾਂ ਦੇ ਹੱਕਾਂ ਦੀ ਲੜਾਈ ਲੜਦਾ। ਇਸ ਲਈ ਜਿਹੜਾ ਇਹਨਾਂ ਨੇ ਮੇਰੇ ਕੁੱਬ ਪਾਤਾ, ਜਿਹੜੀ ਆਜ਼ਾਦੀ ਦੇਸ਼ ਆਜ਼ਾਦ ਤੋਂ ਬਾਅਦ ਕੁੱਬ ਪਾਤਾ, ਉਹ ਕਦੇ ਵੀ ਨਹੀਂ ਨਿਕਲਣਾ। ਤੇ ਇੱਥੋਂ ਫਿਰ ਜਿਹੜਾ ਹੈਗਾ ਆ ਸਾਡਾ ਸੰਘਰਸ਼ ਸਿੱਖਾਂ ਦਾ ਇਸ ਦੇਸ਼ ਦੇ ਵਿੱਚ ਜਾਂ ਇਸ ਹਕੂਮਤ ਦੇ ਵਿਰੁੱਧ ਜਾਂ ਦਿੱਲੀ ਦੇ ਤਖਤ ਦੇ ਵਿਰੁੱਧ ਸ਼ੁਰੂ ਹੋ ਜਾਂਦਾ, ਜਿਹੜਾ ਅੱਜ ਤੱਕ ਨਿਰੰਤਰ ਜਾਰੀ ਆ। ਇੱਥੇ ਪਹਿਲਾਂ ਹੁੰਦਾ ਵਿਸ਼ਵਾਸਘਾਤ, ਅੱਗੇ ਆਉਂਦੇ ਆ ਦੁਸ਼ਮਣੀ ਦੀ ਗੱਲ। ਜਦੋਂ ਇੰਦਰਾ ਗਾਂਧੀ ਦੇਸ਼ ਦੀ ਸੱਤਾ ਤੇ ਹੁੰਦੀ ਆ, ਪ੍ਰਧਾਨ ਮੰਤਰੀ ਹੁੰਦੀ ਆ, ਐਮਰਜੈਂਸੀ ਐਲਾਨ ਕਰਦੀ ਆ, ਤਾਂ ਪੰਜਾਬ ਹੀ ਹੁੰਦਾ ਜਿਹੜਾ ਉਸ ਐਮਰਜੈਂਸੀ ਦਾ ਵਿਰੋਧ ਕਰਦਾ। ਉੱਨੀ ਸੌ ਚੁਰਾਸੀ ਤੋਂ ਬਾਅਦ ਜਦੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਿੱਖ ਇੰਦਰਾ ਗਾਂਧੀ ਦਾ ਸੋਧਾ ਲਾ ਦਿੰਦੇ ਨੇ, ਉਸ ਤੋਂ ਬਾਅਦ ਕਮੀਨਗੀ ਭਰੀ ਸੋਚ ਦਾ ਪ੍ਰਗਟਾਵਾ ਕਰਦੇ ਨੇ ਰਾਜੀਵ ਗਾਂਧੀ, ਜਦੋਂ ਉਹ ਕਹਿੰਦੇ ਨੇ ਕਿ ਜਦੋਂ ਵੱਡਾ ਦਰਖਤ ਡਿੱਗਦਾ ਧਰਤੀ ਹਿਲਦੀ ਆ,
जब भी कोई बड़ा पेड़ गिरता है तो धरती थोड़ी हिलती है।
ਕਿਉਂਕਿ ਉਸ ਟਾਈਮ ਦਿੱਲੀ ਦੇ ਵਿੱਚ ਜਿਹੜਾ ਸਿੱਖਾਂ ਦਾ ਨਰਸੰਹਾਰ ਹੋਇਆ, ਜਿਹਨੂੰ ਆਪਾਂ ਸਿੱਖ ਨਸਲਕੁਸ਼ੀ ਵੀ ਕਹਿੰਦੇ ਆ, ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੀ ਹੋਈ ਆ, ਜਿਹਦੇ ਜ਼ਖਮ ਅੱਜ ਵੀ ਅੱਲੇ ਨੇ, ਕਿਉਂਕਿ ਸਾਨੂੰ ਇਨਸਾਫ ਨਹੀਂ ਮਿਲਿਆ ਅਜੇ ਤੱਕ ਚੁਰਾਸੀ ਦਾ। ਤਾਂ ਇਹ ਕਮੀਨਗੀ ਭਰੀ ਸੋਚ ਦਾ ਪ੍ਰਗਟਾਵਾ ਕਰਦੇ ਨੇ ਰਾਜੀਵ ਗਾਂਧੀ। ਉਸ ਤੋਂ ਬਾਅਦ ਨਹਿਰੂ ਖਾਨਦਾਨ ਦੀ ਔਰਤ ਬੀਬੀ ਸੋਨੀਆ ਗਾਂਧੀ ਅੱਗੇ ਆਉਂਦੀ ਹੈ। ਬੀਬੀ ਸੋਨੀਆ ਗਾਂਧੀ ਸਿੱਖਾਂ ਦੇ ਨਾਲ ਸੁਲ੍ਹਾ ਦੀ ਪਹਿਲੀ ਪੇਸ਼ਨਗੋਈ ਉਦੋਂ ਕਰਦੀ ਹੈ, ਜਾਂ ਆਪਣੇ ਤੌਰ ਤੇ ਉਹ ਸੰਦੇਸ਼ ਦਿੰਦੀ ਹੈ ਕਿ ਮੈਂ ਸਿੱਖਾਂ ਨਾਲ ਸੁਲ੍ਹਾ ਕਰਨੀ ਚਾਹੁੰਦੀ ਹਾਂ, ਜਦੋਂ ਉਹ ਡਾਕਟਰ ਮਨਮੋਹਨ ਸਿੰਘ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਦਿੰਦੇ ਨੇ। ਭਾਵੇਂ ਕਿ ਡਾਕਟਰ ਮਨਮੋਹਨ ਸਿੰਘ ਦੇ ਵਿੱਚ ਕਾਬਲੀਅਤ ਸੀ, ਪਰ ਫਿਰ ਵੀ ਇੱਕ ਪਾਰਟੀ ਵੱਲੋਂ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਂਦਾ, ਉਹਨਾਂ ਨੂੰ ਇੱਕ ਪਾਰਟੀ ਵੱਲੋਂ ਆਪਣਾ ਆਗੂ ਚੁਣ ਲਿਆ ਜਾਂਦਾ, ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਲਿਆ ਜਾਂਦਾ।
I, Manmohan Singh, do swear in the name of God as by law established, that I will uphold the sovereignty and integrity of India. Communicate or reveal to any person or persons.
ਇਹ ਪਹਿਲੀ ਕੋਸ਼ਿਸ਼ ਸੀ ਨਹਿਰੂ ਪਰਿਵਾਰ ਦੀ ਜਿਹੜੀ ਉਹ ਸਿੱਖਾਂ ਦੇ ਨਾਲ ਸੁਲ੍ਹਾ ਸਫਾਈ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਸ ਤੋਂ ਬਾਅਦ ਪਾਰਲੀਮੈਂਟ ਦੇ ਅੰਦਰ ਵੀ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਉੱਨੀ ਸੌ ਚੁਰਾਸੀ ਦੇ ਲਈ ਮਾਫੀ ਮੰਗਦੇ ਨੇ, ਅਫਸੋਸ ਪ੍ਰਗਟ ਕਰਦੇ ਨੇ।
ਨਹਿਰੂ ਖਾਨਦਾਨ ਦੇ ਫਰਜ਼ੰਦ ਰਾਹੁਲ ਗਾਂਧੀ, ਜਦੋਂ ਰਾਹੁਲ ਗਾਂਧੀ ਅਮਰੀਕਾ ਦੇ ਵਿੱਚ ਜਾਂਦੇ ਨੇ, ਉੱਥੇ ਵੀ ਜਦੋਂ ਉੱਨੀ ਸੌ ਚੁਰਾਸੀ ਨੂੰ ਲੈ ਕੇ ਸਵਾਲ ਕੀਤਾ ਜਾਂਦਾ ਤਾਂ ਉਹ ਕਹਿੰਦੇ ਨੇ ਕਿ ਮੇਰੀ ਦਾਦੀ ਅਤੇ ਮੇਰੇ ਪਿਤਾ ਦੇ ਹੁੰਦੇ ਜੋ ਹੋਇਆ ਉਹ ਨਹੀਂ ਸੀ ਹੋਣਾ ਚਾਹੀਦਾ।
As far as mistakes of the Congress Party are concerned, uh, a lot of those mistakes happened when I was not there. But I'm more than happy to take responsibility for everything that the Congress Party has ever done wrong in its history.
ਤਾਂ ਇਹ ਵੀ ਇੱਕ ਉਹਨਾਂ ਵੱਲੋਂ ਪੈਂਤੜਾ ਹੁੰਦਾ ਸਿੱਖਾਂ ਦੇ ਨਾਲ ਸੁਲ੍ਹਾ ਕਰਨ ਦਾ। ਫਿਰ ਉਹ ਪਿਛਲੇ ਸਮੇਂ ਦੇ ਵਿੱਚ ਦਰਬਾਰ ਸਾਹਿਬ ਆਉਂਦੇ ਨੇ, ਉੱਥੇ ਲਗਾਤਾਰ ਦੋ ਦਿਨ ਸੇਵਾ ਕਰਦੇ ਨੇ, ਇੱਕ ਨਿਮਾਣੇ ਸੇਵਕ ਵਜੋਂ ਆਉਂਦੇ ਨੇ, ਕੋਈ ਸਿਕਿਉਰਿਟੀ ਨਹੀਂ ਲੈ ਕੇ ਆਉਂਦੇ। ਹੁਣ ਜਦੋਂ ਪਿੱਛੇ ਜੇ ਉਹ ਹੜ੍ਹ ਪੀੜਤਾਂ ਲਈ ਪੰਜਾਬ ਦਾ ਦੌਰਾ ਕਰਨ ਆਉਂਦੇ ਨੇ ਤਾਂ ਉਹ ਬਾਬਾ ਬੁੱਢਾ ਜੀ ਦੇ ਦਰ ਤੇ ਜਾ ਕੇ ਨਤਮਸਤਕ ਹੁੰਦੇ ਨੇ ਇੱਕ ਆਮ ਸ਼ਰਧਾਲੂ ਵਾਂਗ, ਜਿੱਥੇ ਉਹਨਾਂ ਨੂੰ ਸਰੋਪਾ ਉਹ ਦਿੱਤਾ ਜਾਂਦਾ ਤੇ ਜਿਹੜਾ ਫਿਰ ਉਹ ਵਾਦ ਵਿਵਾਦ ਚੱਲ ਰਿਹਾ ਉਹਦੇ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ। ਹੁਣ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਇਹ ਸੱਚੀ ਦਿਲੋਂ ਪਹਿਲ ਕੀਤੀ ਗਈ ਆ ਸਿੱਖਾਂ ਦੇ ਨਾਲ ਸੁਲ੍ਹਾ ਸਫਾਈ ਦੀ ਨਹਿਰੂ ਪਰਿਵਾਰ ਵੱਲੋਂ, ਜਾਂ ਇਹ ਵੀ ਇੱਕ ਸਿਆਸਤੀ ਹੈ, ਰਾਜਨੀਤਿਕ ਪੈਂਤੜਾ ਹੀ ਹੈ? ਤੁਸੀਂ ਦੱਸੋ, ਰਾਹੁਲ ਗਾਂਧੀ ਦਾ ਇਹ ਕਦਮ ਤੁਹਾਨੂੰ ਕਿਵੇਂ ਲੱਗਦਾ? ਕਿ ਉਹ ਵਾਕਈ ਦਿਲੋਂ ਸਾਫ਼ ਹੋ ਕੇ ਆਏ ਨੇ ਜਾਂ ਇਹਦੇ ਵਿੱਚ ਵੀ ਕੋਈ ਸਿਆਸੀ ਚਾਲ ਹੈ? ਆਪਣੇ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਭੇਜੋ ਤੇ ਇਸ ਤਰ੍ਹਾਂ ਦੀਆਂ ਸਟੋਰੀਆਂ ਦੇਖਣ ਲਈ D M T V Punjab ਨੂੰ ਫੋਲੋ ਕਰੋ। ਮੈਂ ਅਤੇ ਮੇਰਾ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਜਲਦ ਹੀ ਨਵੀਂ ਵੀਡੀਓ ਅਤੇ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।